ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਯੂਨੀਅਨ ਏਕਤਾ ਭਟੇੜੀ ਕਲਾਂ, ਜੋ ਕਿ ਪਹਿਲੀ ਤਰੀਕ ਤੋਂ ਸਰਕਾਰ ਨੇ ਹੁਕਮ ਕੀਤੇ ਸੀ ਪਰਮਲ ਦੀ ਖਰੀਦ ਦੇ, ਉਸ ਹੁਕਮਾਂ ਨੂੰ ਛਿੱਕੇ ਟੰਗਦੇ ਹੋਏ ਇਹ ਜੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਨੇ ਬਿਲਕੁਲ ਵੀ ਨਾ ਤਾਂ ਬੋਲੀ ਕਰਾਈ ਹੈ ਔਰ ਜਿਹੜੀ ਬੋਲੀ ਹੋਈ ਵੀ ਸੀ ਉਹਦੀ ਤੁਲਾਈ ਨਹੀਂ ਕਰਾ ਰਹੇ ਔਰ ਆੜ੍ਹਤੀਆਂ ਨੂੰ ਧਮਕੀ ਦਿੱਤੀ ਗਈ ਹੈ ਕਿ ਅਗਰ ਜੇ ਕੋਈ ਆੜ੍ਹਤੀ ਇੱਥੇ ਤੋਲੇਗਾ ਤਾਂ ਉਹਦੇ ਖਿਲਾਫ ਅਸੀਂ ਸਖਤ ਐਕਸ਼ਨ ਕਰਾਂਗੇ।
ਕੀ ਕਹਿਣਾ?
ਬਿਲਕੁਲ ਇਹ ਇੱਕ ਡਰਾਮੇਬਾਜ਼ੀ ਹੈ। ਨੀਨਾ ਮਿੱਤਲ ਜੀ ਇੱਥੇ ਆਉਣ, ਅਸੀਂ ਉਹਨਾਂ ਨੂੰ ਸ਼ੀਸ਼ਾ ਦਿਖਾਵਾਂਗੇ ਕਿ ਜਿਸ ਦਿਨ ਦੀ ਤੁਸੀਂ ਬੋਲੀ ਕਰਾ ਕੇ ਗਏ ਹੋ ਨਾ, ਉਹੀ ਢੇਰੀਆਂ ਪੱਲੀਆਂ ਲਾ ਕੇ, ਤਰਪਾਲਾਂ ਲਾ ਕੇ, ਢੱਕ ਕੇ ਇੱਥੇ ਜੀਰੀ ਪਈ ਹੈ। ਕਿਸੇ ਕਿਸਾਨ ਦੀ ਬਿਲਕੁਲ ਵੀ ਲਿਫਟਿੰਗ ਨਹੀਂ ਹੋਈ, ਨਾ ਤੁਲਾਈ ਹੋਈ ਹੈ।
ਇਸ ਸੰਬੰਧੀ ਕਦੇ ਸਰਕਾਰੀ ਅਧਿਕਾਰੀਆਂ ਨੂੰ ਮਿਲੇ ਤੁਸੀਂ?
ਹਾਂਜੀ, ਕੱਲ੍ਹ ਇੱਥੇ ਡੀਐਮ ਸਾਹਿਬ ਮਾਰਕੀਟ ਕਮੇਟੀ ਪਟਿਆਲਾ ਆਏ ਸੀ, ਉਹਨਾਂ ਨਾਲ ਸਾਡੀ 2-3 ਘੰਟੇ ਮੀਟਿੰਗ ਹੋਈ ਹੈ ਔਰ ਉਹਨਾਂ ਨੇ ਪ੍ਰਧਾਨ ਐਸੋਸੀਏਸ਼ਨ ਜਿਹੜਾ ਆੜ੍ਹਤੀਆਂ ਦਾ, ਉਹਨੂੰ ਬੁਲਾਇਆ। 3 ਘੰਟੇ ਵੇਟ ਕੀਤੀ ਹੈ, ਪ੍ਰਧਾਨ ਨਹੀਂ ਆਇਆ ਔਰ ਲੇਬਰ ਯੂਨੀਅਨ ਦੇ ਪ੍ਰਧਾਨ ਨੂੰ ਬੇਨਤੀ ਕੀਤੀ ਵੀ ਤੁਸੀਂ ਆਓ, ਲੇਬਰ ਯੂਨੀਅਨ ਦਾ ਪ੍ਰਧਾਨ ਵੀ ਨਹੀਂ ਆਇਆ, ਜੋ ਕਿ ਇਹਨਾਂ ਦੀ ਆੜ੍ਹਤੀ ਐਸੋਸੀਏਸ਼ਨ ਦੀ ਮਿਲੀ ਭੁਗਤ ਹੈ ਸਾਰੀ।
ਸੋ ਹੁਣ ਕੀ ਅਗਲਾ ਸੰਘਰਸ਼ ਹੈ ਤੁਹਾਡਾ?
ਸਾਡਾ ਅਗਲਾ ਸੰਘਰਸ਼ ਤਾਂ ਇਹ ਹੈ ਕਿ ਜਿੰਨਾ ਚਿਰ ਸਾਡੀ ਪੀਆਰ ਦੀ ਖਰੀਦ ਸ਼ੁਰੂ ਨਹੀਂ ਹੁੰਦੀ, ਅਸੀਂ ਇੱਥੇ ਬੈਠਾਂਗੇ, ਮਾਰਕੀਟ ਕਮੇਟੀ ਬੰਦ ਕਰਾਂਗੇ। ਜਿਹੜੇ ਸ਼ਰਾਰਤੀ ਆੜ੍ਹਤੀ ਨੇ, ਜਿਹੜੇ ਕਿ ਕਮਿਸ਼ਨ ਏਜੰਟ ਨੇ, ਜੋ ਇੱਥੋਂ ਦੇ ਮਾਲਕ ਆਪਣੇ ਆਪ ਨੂੰ ਕਹਾਉਂਦੇ ਨੇ, ਇਸ ਕਮੇਟੀ ਦੇ ਜੱਟ ਮਾਲਕ ਨੇ ਔਰ ਜੱਟ ਹੀ ਰਹਿਣਗੇ। ਜਿੰਨਾ ਚਿਰ ਉਹਨਾਂ ਦੇ ਲਾਇਸੈਂਸ ਕੈਂਸਲ ਨਹੀਂ ਹੁੰਦੇ, ਅਸੀਂ ਇੱਥੋਂ ਨਹੀਂ ਉੱਠਾਂਗੇ।
ਕਹਿਣਾ ਚਾਹੁੰਦੇ ਹਾਂ ਜੀ, 26 ਜੀਰੀ ਦੀ ਵਿਕਰੀ ਸ਼ੁਰੂ ਕਰਨ। ਜ਼ਿਮੀਂਦਾਰ ਬਹੁਤ ਪਰੇਸ਼ਾਨ ਹੋ ਰਹੇ ਨੇ। ਮੇਰੀ ਆਪ 8 ਦਿਨ ਤੋਂ ਜੀਰੀ ਪਈ ਹੈ, ਕੋਈ ਬੋਲੀ ਨਹੀਂ ਲੱਗ ਰਹੀ, ਕੋਈ ਕੁਛ ਨਹੀਂ ਹੋ ਰਿਹਾ, ਬਹੁਤ ਪਰੇਸ਼ਾਨ ਹੋ ਰਹੇ ਹਾਂ। ਆੜ੍ਹਤੀ ਅੱਗੋਂ ਕਹੀ ਜਾਂਦੇ ਨੇ ਪਿੱਛੋਂ ਵਢਾਓ ਹੀ ਨਾ, ਜੀਰੀ ਪਿੱਛੇ ਗਿਰ ਰਹੀ ਹੈ ਸਾਰਿਆਂ ਦੀ। ਐਵੇਂ ਕਿਵੇਂ ਜੀਰੀ ਫਸਲ ਕਿਵੇਂ ਖੜੀ ਰਹਿ ਜੂਗੀ? ਫਸਲ ਦਾ ਵੀ ਕੋਈ ਟਾਈਮ ਹੁੰਦਾ ਉਹਦਾ ਵੱਢਣ ਦਾ। ਹਾਂਜੀ।
ਜੇਕਰ ਨਹੀਂ ਮੰਗਾਂ ਮੰਨੀ ਜਾਂਦੀਆਂ, ਫਿਰ ਕੀ ਕਰੋਗੇ?
ਫਿਰ ਅਸੀਂ ਆਪਣਾ ਪ੍ਰੋਟੈਸਟ ਕਰਾਂਗੇ ਜੀ। ਹਾਂਜੀ।
ਕਦੋਂ ਤੱਕ ਜਾਰੀ ਰਹੇਗਾ ਇਹ?
ਇਹ ਲਗਾਤਾਰ ਹੀ ਰਹੇਗਾ ਜਿੱਥੋਂ ਤਾਈਂ ਸਾਡਾ ਮਸਲਾ ਹੱਲ ਨਹੀਂ ਹੁੰਦਾ, ਜਿੱਥੋਂ ਤਾਈਂ ਬੋਲੀ ਨਹੀਂ ਹੁੰਦੀ। ਇਹਨਾਂ ਨੂੰ ਬੋਲੀ ਕਰਨੀ ਚਾਹੀਦੀ ਹੈ, ਜ਼ਿਮੀਂਦਾਰ ਨੂੰ ਪਰੇਸ਼ਾਨ ਨਾ ਕਰਨ।
ਕੱਲ ਡੀਐਮ ਨਾਲ ਮੀਟਿੰਗ ਹੋਈ ਸੀ, ਕੀ ਸਿੱਟਾ ਨਿਕਲਿਆ ਅੱਜ?
ਕੁਛ ਨਹੀਂ ਸਿੱਟਾ ਨਿਕਲਿਆ ਜੀ, ਇਹ ਤਾਂ ਸਭ ਮਿਲੀ ਭੁਗਤ ਹੈ ਇਹਨਾਂ ਦੀ। ਇਹਨਾਂ ਨੇ ਆਪਸ 'ਚ ਪਤਾ ਨਹੀਂ ਕੀ ਗੱਲ ਬਣਾਈ ਹੈ, ਕਿਸੇ ਪਾਸੇ ਸਾਡੀ ਗੱਲ ਲੱਗ ਹੀ ਨਹੀਂ ਰਹੀ।
ਕੋਈ ਇਸ ਸੰਬੰਧ ਵਿੱਚ ਡੀਐਮ ਸਾਹਿਬ ਨਾਲ ਗੱਲ?
ਨਹੀਂ ਜੀ, ਅੱਜ ਨਹੀਂ ਹੋਈ, ਅੱਜ ਤਾਂ ਅਸੀਂ ਪ੍ਰੋਟੈਸਟ ਕਰ
ਹਾਂਜੀ ਸਰ, ਮੇਰਾ ਨਾਮ ਨਰਿੰਦਰ ਸਿੰਘ ਹੈ, ਮਾਰਕੀਟ ਕਮੇਟੀ ਰਾਜਪੁਰਾ, ਸਕੱਤਰ ਮਾਰਕੀਟ ਕਮੇਟੀ ਰਾਜਪੁਰਾ।
ਸਰ ਜੀ, ਇਹ ਕਿਸਾਨਾਂ ਨੂੰ ਕੀ
ਕਿਸਾਨਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਸ਼ੈਲਰ ਵਾਲਿਆਂ ਦੀ ਜੇ ਹੜਤਾਲ ਖਤਮ ਹੋ ਗਈ, ਨਾਲ ਲੱਗਦੀ ਕੰਮ ਸ਼ੁਰੂ ਕਰਾ ਦਾਂਗੇ।
ਫਿਲਹਾਲ ਬੰਦ ਹੈ ਜੀ ਸਾਰੀ?
ਫਿਲਹਾਲ ਹਜੇ ਬੰਦ ਹੈ ਜੀ। ਕੋਸ਼ਿਸ਼ਾਂ ਚੱਲ ਰਹੀਆਂ ਨੇ, ਮੀਟਿੰਗਾਂ ਚੱਲ ਰਹੀਆਂ ਨੇ। ਜੋ ਵੀ ਕੋਈ ਸਿੱਟਾ ਨਿਕਲੇਗਾ, ਉਹ ਜਲਦੀ ਤੋਂ ਜਲਦੀ ਕਿਸਾਨਾਂ ਨੂੰ ਦੱਸ ਦਿੱਤਾ ਜਾਵੇਗਾ।
ਮੇਰਾ ਨਾਮ ਸੁਰਿੰਦਰਪਾਲ ਸਿੰਘ, ਮੀਤ ਪ੍ਰਧਾਨ ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਢੇੜੀ ਕਲਾਂ।
ਸੈਕਟਰੀ ਸਾਹਿਬ ਸਾਨੂੰ ਵਿਸ਼ਵਾਸ ਦਵਾਇਆ ਹੈਗਾ ਜਦੋਂ ਸੈਲਰਾਂ ਦੀ ਹੜਤਾਲ ਖੁੱਲ੍ਹ ਜੂਗੀ ਤਾਂ ਜੀਰੀ ਖਰੀਦੀ ਜਾਊਗੀ, ਕੀ ਕਹਿਣਾ ਸਰ?
ਹਾਂਜੀ। ਦੇਖੋ ਜੀ, ਗੱਲ ਇਹ ਹੈ, ਅਸੀਂ ਹੁਣ ਸਾਰੇ ਹੀ ਇੱਕ ਆਪਣੇ ਕਿਸਾਨਾਂ ਦੀ ਮੀਟਿੰਗ ਬੁਲਾ ਕੇ ਉਹਨਾਂ ਨੂੰ ਪੁੱਛਾਂਗੇ, ਜੋ ਉਹਨਾਂ ਦਾ ਫੈਸਲਾ ਹੋਏਗਾ ਉਹ ਅਸੀਂ ਸਿਰ ਮੱਥੇ ਮੰਨਾਂਗੇ। ਅਸੀਂ ਆਪਣੇ ਆਪ ਫਿਲਹਾਲ ਕੋਈ ਵੀ ਆਪਣਾ ਫੈਸਲਾ ਨਹੀਂ ਲਵਾਂਗੇ।
ਫਿਲਹਾਲ ਮਾਰਕੀਟ ਕਮੇਟੀ ਦੇ ਕੋਲ ਤਾਂ ਰੋਸ ਪ੍ਰਦਰਸ਼ਨ ਤੁਸੀਂ?
ਹਾਂ, ਮਾਰਕੀਟ ਕਮੇਟੀ ਤੋਂ ਰੋਸ ਪ੍ਰਦਰਸ਼ਨ ਅਸੀਂ ਮਤਲਬ ਹੈ ਵੀ ਉੱਥੇ ਲੈ ਕੇ ਜਾ ਰਹੇ ਹਾਂ ਮੰਡੀ ਦੇ ਵਿੱਚ। ਅਸੀਂ ਉੱਥੇ ਗੇੜਾ ਲਾ ਰਹੇ ਹਾਂ ਮੰਡੀ ਦਾ ਔਰ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ।
ਹੋ ਰਹੇ ਜੀ ਇਕੱਠੇ, ਇਹਨਾਂ ਦੀ ਫਸਲ ਨਹੀਂ ਵਿਕ ਰਹੀ, ਠੀਕ ਹੈ ਜੀ, ਅਤੇ ਹੜਤਾਲ ਹੈ ਮੰਡੀ 'ਚ। ਪਹਿਲਾਂ ਸੀਗੀ ਆਪਣਾ ਮਜ਼ਦੂਰਾਂ ਦੀ, ਠੀਕ ਹੈ, ਇੱਕ ਦਿਨ ਅਸੀਂ ਬੋਲੀ ਲਵਾਈ ਵੀ ਸੀਗੀ, ਲਵਾਈ ਸੀਗੀ ਬੋਲੀ, ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਉਹ ਭਰੀਆਂ ਨਹੀਂ ਬੋਰੀਆਂ।
ਸੋ ਮੰਗ ਕਰ ਰਹੇ ਨੇ ਨਾ ਹੁਣ ਕਿਹੜੀ ਫਸਲ ਜਿਹੜੀ ਪਹਿਲਾਂ ਜਿਹੜੀ ਚੱਲ ਰਹੀ ਸੀ, ਉਹਦੀ ਭਰਾਈ ਹੋ ਰਹੀ ਸੀ, ਹੁਣ ਦੁਬਾਰਾ ਕਿਉਂ ਨਹੀਂ ਹੋ ਰਹੀ?
ਜਿਹੜੀ 1509 ਜੀਰੀ ਹੈ, ਪਹਿਲਾਂ ਉਹ ਵਿਕ ਰਹੀ ਸੀਗੀ, ਠੀਕ ਹੈ। ਹੁਣ ਕੱਲ੍ਹ ਆ ਕੇ ਕਿਸਾਨ ਇਹਨੂੰ ਬੰਦ ਕਰਾ ਗਏ ਵੀ ਇਹਨੂੰ ਬੰਦ ਕਰੋ ਤਾਂ ਕਿ ਦੋਏ ਮੰਡੀਆਂ, ਦੋਏ ਫਸਲਾਂ ਬੰਦ ਰਹਿਣ, ਦੋਏ ਨਹੀਂ ਅਸੀਂ ਚੁੱਕੂਗੇ।
ਤੇ ਕੀ ਮਾਮਲਾ, ਕੀ ਕਾਰਨ, ਕੀ ਸਮਝਦੇ ਹੋ ਵੀ ਪਿੱਛੇ ਸੈਲਰ ਵਾਲਿਆਂ ਦੀ ਹੜਤਾਲ ਕਰਕੇ ਹੋ ਰਹੀ ਜਾਂ ਕੀ ਮਾਮਲਾ?
ਸ਼ੈਲਰਾਂ ਦੀ ਹੜਤਾਲ ਹੈ ਜੀ। ਸ਼ੈਲਰ ਜੇ ਚੱਲ ਗਏ, ਆਪਣਾ ਇਹ ਸਮੱਸਿਆ ਹੱਲ ਹੋ ਸਕਦੀ ਹੈ ਜੀ।
ਸਰ, ਉਹਨਾਂ ਨਾਲ ਵੀ ਕੋਈ ਮੀਟਿੰਗ ਹੋ ਰਹੀ ਹੈ?
ਉਹਨਾਂ ਨਾਲ ਮੀਟਿੰਗਾਂ ਚੱਲ ਰਹੀਆਂ ਜੀ। ਅੱਜ ਫਿਰ ਐਸਡੀਐਮ ਸਾਹਿਬ ਨਾਲ ਮੀਟਿੰਗ ਹੈ ਉਹਨਾਂ ਦੀ, ਉਹ ਚੱਲ ਰਹੀ ਹੈ ਜੀ। ਬਾਕੀ ਜੋ ਸਿੱਟਾ ਨਿਕਲੂਗਾ, ਉਹ ਆਪਾਂ ਨੂੰ ਸਾਹਮਣੇ ਆ ਜਾਣਾ।
ਠੀਕ ਹੈ ਸਰ।